ਪਿਛਲੇ ਦਿਨੋਂ ਜਿਹੜਾ ਪਹਿਲਗਾਮ ਦੇ ਵਿੱਚ ਇੱਕ ਆਤੰਕੀ ਹਮਲਾ ਹੋਇਆ ਸੀਗਾ, ਸਾਬਕਾ ਵਿਧਾਇਕ ਜਿਹੜੇ ਸਰਦਾਰ ਹਰਦਿਆਲ ਸਿੰਘ ਕੰਬੋਜ ਹੈ, ਉਹ ਇੱਕ ਰੋਸ ਮਾਰਚ, ਕੈਂਡਲ ਮਾਰਚ ਕੱਢ ਰਹੇ ਹੈ।
ਪੂਰੇ ਭਾਰਤੀਆਂ ਤੇ ਹਮਲਾ ਹੈ। ਇਹਦੀ ਸਾਜ਼ਿਸ਼ ਜਿਹੜੀ ਹੈ ਪਾਕਿਸਤਾਨ 'ਚ ਬੈਠੇ ਭਾਰਤੀ ਵਿਰੋਧੀ ਜਿਹੜੇ ਲੋਕ ਆ, ਉਹਨਾਂ ਵੱਲੋਂ ਜਿਹੜੀ ਹੈ ਰਚੀ ਗਈ ਹੈਗੀ ਆ। ਪਾਰਟਿਕੂਲਰ ਕਮਿਊਨਿਟੀ ਦਾ ਕਿ ਤੁਸੀਂ ਹਿੰਦੂ ਕੌਮ ਨਾਲ ਬਿਲੋਂਗ ਕਰਦੇ ਤਾਂ ਤੁਹਾਨੂੰ ਉਹਨਾਂ ਨੂੰ ਗੋਲੀਆਂ ਮਾਰ-ਮਾਰ ਕੇ ਮਾਰਿਆ ਗਿਆ।
ਕੰਬੋਜ ਸਾਹਿਬ, ਕਿਆ ਰੋਸ ਮਾਰਚ ਕੱਢਣਾ ਜਾਂ ਕੈਂਡਲ ਮਾਰਚ ਕੱਢਣਾ ਇਹਦਾ ਮਤਲਬ ਹੱਲ ਹੈ? ਕੰਬੋਜ ਸਾਹਿਬ, ਅੱਜ ਰਾਜਪੁਰੇ ਦੇ ਵਿੱਚ ਅੱਜ ਤੁਹਾਡਾ ਸੱਤਵਾਂ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਵੈਸੇ ਸਾਰੇ ਕਹਿੰਦੇ ਕਿ ਵੀ ਹਿੰਦੂ ਇੱਕ ਹੈ, ਪਰ ਤੁਸੀਂ ਕਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਵੀ ਹਿੰਦੂ ਇੱਕ ਹੈ, ਸੱਤ ਸੱਤ ਤਾਂ ਰੋਸ ਮਾਰਚ ਕੱਢੇ ਜਾ ਰਹੇ ਹੈ ਇੱਧਰੋਂ?
ਜੋ ਫੈਸਲਾ ਕੇਂਦਰ ਸਰਕਾਰ ਨੇ ਲਿਆ, ਅਸੀਂ ਬਿਲਕੁਲ ਸਹਿਮਤ ਹਾਂ। ਅੱਤਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ।
ਵੈਸੇ ਤਾਂ ਕਿਹਾ ਜਾਂਦਾ ਹੈ ਕਿ ਵੀ ਹਿੰਦੂ ਇੱਕ ਹੈ, ਪਰ ਜਿਹੜੇ ਸੱਤ ਸੱਤ ਰੋਸ ਮਾਰਚ ਕੱਢੇ ਜਾ ਰਹੇ ਹੈਗੇ ਤਾਂ ਉਹਦੇ ਨਾਲ ਕਿੱਦਾਂ ਸਾਬਿਤ ਹੁੰਦਾ ਕਿ ਵੀ ਹਿੰਦੂ ਇੱਕ ਹੈ? ਜੇ ਇਹ ਰੋਸ ਮਾਰਚ, ਜਿਹੜੇ ਸੱਤ ਰੋਸ ਮਾਰਚ ਕੱਢੇ ਗਏ ਹੈ, ਜੇ ਇਹ ਇੱਕੋ ਹੀ ਰੋਸ ਮਾਰਚ ਕੱਢਿਆ ਜਾਂਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਵੀ ਇਹ ਜਿਹੜਾ ਰਸ਼ ਹੈਗਾ ਇਹ ਕਿੰਨਾ ਹੋਣਾ ਸੀਗਾ।
ਜਦੋਂ ਗੱਲ ਦੇਸ਼ ਦੀ ਆਏਗੀ ਤਾਂ ਸਾਰਾ ਦੇਸ਼ ਯੂਨਾਈਟਿਡ ਹੈ। ਅਸੀਂ ਤਾਂ ਕੋਈ ਪ੍ਰੈਸ਼ਰ ਨਹੀਂ ਹੈ, ਆਪਣਾ ਦਿਲ ਦੀ ਜਿਹੜੇ ਦਰਦ ਹਨ ਉਹ ਬਿਆਨ ਕਰਨ ਵਾਸਤੇ ਸੜਕਾਂ ਤੇ ਆਏ ਹਾਂ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਵੀ ਹਿੰਦੁਸਤਾਨ ਦੇ ਬੱਚੇ ਬੱਚੇ ਦੇ ਦਿਲ ਦੇ ਉੱਤੇ ਜਿਹੜਾ ਕਿੱਡਾ ਵੱਡਾ ਅਸਰ ਹੋਇਆ, ਜਿਹੜਾ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ Action Punjab Web News channel. ਪਿਛਲੇ ਦਿਨੋਂ ਜਿਹੜਾ ਪਹਿਲਗਾਮ ਦੇ ਵਿੱਚ ਇੱਕ ਆਤੰਕੀ ਹਮਲਾ ਹੋਇਆ ਸੀਗਾ, ਜਿਹਦੇ ਵਿੱਚ 26 ਤੋਂ ਜ਼ਿਆਦਾ ਜਿਹੜੇ ਬੰਦਿਆਂ ਦੀ ਮੌਤ ਹੋ ਗਈ ਸੀਗੀ। ਅੱਜ ਤੁਸੀਂ ਦੇਖ ਸਕਦੇ ਹੋ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਜਿਹੜੇ ਸਰਦਾਰ ਹਰਦਿਆਲ ਸਿੰਘ ਕੰਬੋਜ ਹੈ, ਉਹ ਇੱਕ ਰੋਸ ਮਾਰਚ, ਕੈਂਡਲ ਮਾਰਚ ਕੱਢ ਰਹੇ ਹੈ। ਤੇ ਕੰਬੋਜ ਸਾਹਿਬ ਨੂੰ ਅਸੀਂ ਪੁੱਛਦੇ ਹਾਂ, ਕੰਬੋਜ ਸਾਹਿਬ, ਅੱਜ ਤੁਸੀਂ ਕੈਂਡਲ ਮਾਰਚ ਕੱਢ ਰਹੇ ਹੋ ਜਿਹੜਾ ਪਹਿਲਗਾਮ ਦੇ ਵਿੱਚ ਹੋਇਆ ਹੈ, ਕਿਆ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਇਹ ਪੂਰੇ ਭਾਰਤੀਆਂ ਤੇ ਹਮਲਾ ਹੈ। ਇਹਦੀ ਸਾਜ਼ਿਸ਼ ਜਿਹੜੀ ਹੈ ਪਾਕਿਸਤਾਨ 'ਚ ਬੈਠੇ ਭਾਰਤੀ ਵਿਰੋਧੀ ਜਿਹੜੇ ਲੋਕ ਆ, ਉਹਨਾਂ ਵੱਲੋਂ ਜਿਹੜੀ ਹੈ ਰਚੀ ਗਈ ਹੈਗੀ ਆ, ਤਾਂ ਬਹੁਤ ਨਿੰਦਣਯੋਗ ਹੈ। ਔਰ ਇਹ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਇਹ ਕਹਿ ਕੇ ਕਿ ਪਾਰਟਿਕੂਲਰ ਕਮਿਊਨਿਟੀ ਦਾ ਕਿ ਤੁਸੀਂ ਹਿੰਦੂ ਕੌਮ ਨਾਲ ਬਿਲੋਂਗ ਕਰਦੇ ਤਾਂ ਤੁਹਾਨੂੰ ਉਹਨਾਂ ਨੂੰ ਗੋਲੀਆਂ ਮਾਰ-ਮਾਰ ਕੇ ਮਾਰਿਆ ਗਿਆ। ਇਹ ਬਹੁਤ ਮਾੜੀ, ਮਤਲਬ ਕਿ ਦੇਸ਼ 'ਚ ਪਹਿਲੀ ਵਾਰੀ ਇਹ ਗੱਲ ਹੋਈ ਹੈ ਔਰ ਇਹਦਾ ਡਟ ਕੇ ਜਿਹੜਾ ਹੈਗਾ ਜਵਾਬ ਜਿਹੜਾ ਹੈਗਾ ਪਾਕਿਸਤਾਨ ਨੂੰ ਦੇਣਾ ਬਣਦਾ ਹੈਗਾ।
ਕੰਬੋਜ ਸਾਹਿਬ, ਕਿਆ ਰੋਸ ਮਾਰਚ ਕੱਢਣਾ ਜਾਂ ਕੈਂਡਲ ਮਾਰਚ ਕੱਢਣਾ ਇਹਦਾ ਮਤਲਬ ਹੱਲ ਹੈ?
ਇਹ ਜਾਗਰਤਾ ਹੈਗੀ ਆ ਤੇ ਦੇਸ਼ ਦੇ ਅੰਦਰ ਅੱਜ ਸਮੁੱਚਾ ਜਿਹੜਾ ਲੋਕ ਹੈਗੇ ਆ, ਇਹ ਉੱਠ ਖੜੇ ਆ ਅਤੇ ਜਿਹੜੇ ਚਾਹੇ ਠੀਕ ਹੈ ਸਾਡੇ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ, ਅਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ ਅਸੀਂ ਹੈਗੇ ਆ, ਤੇ ਪਰ ਅਸੀਂ ਜਿਹੜਾ ਹੈ ਜੋ ਵੀ ਫੈਸਲਾ ਕੇਂਦਰ ਦੀ ਸਰਕਾਰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲੈਣਗੇ, ਅਸੀਂ ਬਿਲਕੁਲ ਉਹਨਾਂ ਦੇ ਨਾਲ ਸਹਿਮਤੀ ਪ੍ਰਗਟਾਵਾਂਗੇ।
ਕੰਬੋਜ ਸਾਹਿਬ, ਅੱਜ ਰਾਜਪੁਰੇ ਦੇ ਵਿੱਚ ਅੱਜ ਤੁਹਾਡਾ 7ਵਾਂ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਵੈਸੇ ਸਾਰੇ ਕਹਿੰਦੇ ਕਿ ਵੀ ਹਿੰਦੂ ਇੱਕ ਹੈ, ਪਰ ਤੁਸੀਂ ਕਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਵੀ ਹਿੰਦੂ ਇੱਕ ਹੈ, ਸੱਤ ਸੱਤ ਤਾਂ ਰੋਸ ਮਾਰਚ ਕੱਢੇ ਜਾ ਰਹੇ ਹੈ ਇੱਧਰੋਂ?
ਨਹੀਂ, ਅਸੀਂ ਯੂਨਾਈਟ ਆ ਅਸੀਂ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਨਾ ਜੀ, ਅਸੀਂ ਆਪਣਾ ਸਾਰੇ ਹਲਕੇ ਦੇ ਵੱਲੋਂ, ਇੱਥੇ ਇਕੱਲਾ ਸ਼ਹਿਰ ਵਾਲੇ ਲੋਕ ਨਹੀਂ ਹੈਗੇ, ਤੁਸੀਂ ਦੇਖੋ ਪਿੰਡਾਂ 'ਚੋਂ ਵੀ ਆਏ ਹੋਏ ਆ, ਬਨੂੜ 'ਚੋਂ ਵੀ ਆਏ ਹੋਏ ਆ, ਵੱਖ-ਵੱਖ ਥਾਂ ਤੋਂ ਜਿਹੜੇ ਹੈਗੇ ਲੋਕ ਆ ਉਹ ਆਏ ਹੋਏ ਆ। ਪੂਰਾ ਰਾਜਪੁਰਾ ਵਿਧਾਨ ਸਭਾ ਹਲਕੇ ਦੇ ਲੋਕਾਂ ਦੇ ਵੱਲੋਂ ਅੱਜ ਦਾ ਇਹ।
ਜਿਹੜਾ ਸਰਕਾਰ ਵੱਲੋਂ ਇਹਨਾਂ ਦਾ ਪਾਣੀ ਬੰਦ ਕੀਤਾ ਗਿਆ, ਵਪਾਰ ਬੰਦ ਕੀਤਾ ਗਿਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜੋ ਫੈਸਲਾ ਕੇਂਦਰ ਸਰਕਾਰ ਨੇ ਲਿਆ, ਅਸੀਂ ਬਿਲਕੁਲ ਸਹਿਮਤ ਹਾਂ ਉਹਦੇ ਨਾਲ, ਜੋ ਵੀ ਫੈਸਲਾ ਉਹਨੇ ਲਿਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਵੀ ਹਲਕਾ ਵਿਧਾਇਕ ਜਿਹੜੇ ਹੈਗੇ ਹਰਦਿਆਲ ਕੰਬੋਜ, ਜਿਹੜੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਹੈ, ਉਹਨਾਂ ਨੇ ਸਾਨੂੰ ਦੱਸਿਆ। ਅਸੀਂ ਕਈ ਸਵਾਲ ਪੁੱਛੇ। ਵੈਸੇ ਤਾਂ ਕਿਹਾ ਜਾਂਦਾ ਹੈ ਕਿ ਵੀ ਹਿੰਦੂ ਇੱਕ ਹੈ, ਪਰ ਜਿਹੜੇ ਸੱਤ ਸੱਤ ਰੋਸ ਮਾਰਚ ਕੱਢੇ ਜਾ ਰਹੇ ਹੈਗੇ ਤਾਂ ਉਹਦੇ ਨਾਲ ਕਿੱਦਾਂ ਸਾਬਿਤ ਹੁੰਦਾ ਕਿ ਵੀ ਹਿੰਦੂ ਇੱਕ ਹੈ? ਜੇ ਇਹ ਰੋਸ ਮਾਰਚ ਜਿਹੜੇ ਸੱਤ ਰੋਸ ਮਾਰਚ ਕੱਢੇ ਗਏ ਹੈ, ਜੇ ਇਹ ਇੱਕੋ ਹੀ ਰੋਸ ਮਾਰਚ ਕੱਢਿਆ ਜਾਂਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਵੀ ਇਹ ਜਿਹੜਾ ਰਸ਼ ਹੈਗਾ ਇਹ ਕਿੰਨਾ ਹੋਣਾ ਸੀਗਾ ਤੇ ਸਰਕਾਰ ਦੇ ਉੱਤੇ ਕਿੰਨਾ ਪ੍ਰਭਾਵ ਪੈਣਾ ਸੀਗਾ। ਤੇ ਦੂਜੀ ਗੱਲ ਇਹ ਵੀ ਹੈਗੀ ਕਿ ਵੀ ਕਈ ਹਿੰਦੂਆਂ ਵੱਲੋਂ ਕਿਹਾ ਜਾਂਦਾ ਹੈ ਕਿ ਵੀ ਇੱਥੇ ਮੁਸਲਮਾਨਾਂ ਦੀਆਂ ਦੁਕਾਨਾਂ ਬਹੁਤ ਖੁੱਲ ਚੁੱਕੀਆਂ ਹੈ, ਲੋਕੀ ਮੁਸਲਮਾਨਾਂ ਨੂੰ ਦੁਕਾਨਾਂ ਦੇ ਰਹੇ ਹੈ। ਇੱਥੇ ਯੂਥ ਕਾਂਗਰਸ ਦੇ ਜਿਹੜੇ ਹੈਗੇ ਨਿਰਭੈ ਸਿੰਘ ਮਿਲਟੀ, ਅਸੀਂ ਉਹਨਾਂ ਨੂੰ ਵੀ ਸਵਾਲ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਰੇ ਲੋਕੀ ਸਾਨੂੰ ਕਹਿੰਦੇ ਕਿ ਤੁਸੀਂ ਆਵਾਜ਼ ਚੱਕੋ। ਅਸੀਂ ਮਿਲਟੀ ਜੀ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਮਿਲਟੀ ਜੀ, ਇੱਥੇ ਸਾਰੇ ਲੋਕੀ ਕਹਿੰਦੇ ਆ ਕਿ ਵੀ ਦੁਕਾਨਾਂ ਜਿਹੜੀਆਂ ਹੈਗੀਆਂ ਮੁਸਲਮਾਨਾਂ ਨੂੰ ਦੇ ਦਿੱਤੀਆਂ ਗਈਆਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਸਬਜੈਕਟ ਹੈਗਾ, ਕਾਂਗਰਸ ਪਾਰਟੀ ਖਾਸ ਕਰਕੇ ਰਾਜਪੁਰਾ ਦੇ ਵਿੱਚ ਅਸੀਂ ਦੇਸ਼ ਦੀ ਸਰਕਾਰ ਦੇ ਨਾਲ ਖੜਨ ਵਾਸਤੇ ਆਏ ਹਾਂ। ਜੋ ਵੀ ਕਦਮ ਜਿਹੜੇ ਲੋਕਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਦਿਲ ਦੇ ਉੱਤੇ ਅਟੈਕ ਕੀਤਾ ਹੈ ਔਰ ਪੂਰਾ ਹਿੰਦੁਸਤਾਨ, ਪੂਰੀ ਦੁਨੀਆ ਵਲੂੰਧਰੀ ਗਈ ਹੈ, ਉਹਦੇ ਨਾਲ ਅਸੀਂ ਕੇਂਦਰ ਦੀ ਸਰਕਾਰ ਦੇ ਨਾਲ ਜੋ ਵੀ ਕਠਿਨ ਤੋਂ ਕਠਿਨ, ਜੋ ਸਖਤ ਤੋਂ ਸਖਤ ਉਹ ਫੈਸਲੇ ਲੈਣਗੇ, ਅਸੀਂ ਉਹਦੇ ਨਾਲ ਖੜੇ ਹਾਂ।
ਕਿਉਂਕਿ ਇੱਕ ਗੱਲ ਚੱਕੀ ਜਾ ਰਹੀ ਹੈ ਕਿ ਉਹਨਾਂ ਨੇ ਧਰਮ ਪੁੱਛ ਕੇ ਗੋਲੀਆਂ ਚਲਾਈਆਂ, ਇਸ ਕਰਕੇ
ਇਸ ਚੀਜ਼ ਨੂੰ ਅਸੀਂ ਕੰਡੈਮ ਕਰਦੇ ਹਾਂ। ਤਾਂ ਹੀ ਅੱਜ ਸਾਰੇ ਇੱਥੇ ਇਕੱਤਰ ਹੋ ਕੇ ਜਿਹੜਾ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਦੋਂ ਗੱਲ ਦੇਸ਼ ਦੀ ਆਏਗੀ ਤਾਂ ਸਾਰਾ ਦੇਸ਼ ਯੂਨਾਈਟਿਡ ਹੈ ਔਰ ਕੋਈ ਵੀ ਫੈਸਲਾ ਕੇਂਦਰ ਦੀ ਸਰਕਾਰ ਅੱਤਵਾਦ ਦੇ ਖਿਲਾਫ ਤੇ ਜਿਹੜੇ ਲੋਕ ਗੁਨਾਹਗਾਰ ਨੇ ਉਹਨਾਂ ਨੂੰ ਕ੍ਰਸ਼ ਕਰਨ ਵਾਸਤੇ ਚੱਕੇਗੀ, ਤਾਂ ਰਾਜਪੁਰੇ ਦੀ ਕਾਂਗਰਸ, ਪੂਰੇ ਹਿੰਦੁਸਤਾਨ ਦੀ ਕਾਂਗਰਸ ਉਹ ਫੈਸਲੇ ਦੇ ਨਾਲ ਖੜੀ ਹੈ।
ਮੇਰਾ ਇੱਕ ਸਵਾਲ ਕੰਬੋਜ ਸਾਹਿਬ ਦੇ ਨਾਲ ਵੀ ਸੀਗਾ। ਵੈਸੇ ਕਿਹਾ ਜਾਂਦਾ ਹੈ ਕਿ ਵੀ ਹਿੰਦੂ ਇੱਕ ਹੈ, ਲੇਕਿਨ ਸੱਤ ਸੱਤ ਰੋਸ ਮਾਰਚ ਕੱਢੇ ਜਾ ਰਹੇ ਹੈ। ਜੇ ਇਹ ਰੋਸ ਮਾਰਚ ਇਕੱਠਾ ਕੱਢਿਆ ਜਾਂਦਾ ਕਿ ਸਰਕਾਰ ਦੇ ਉੱਤੇ ਜ਼ਿਆਦਾ ਪ੍ਰਭਾਵ ਨਹੀਂ ਪੈਣਾ ਸੀ?
ਨਹੀਂ, ਸਰਕਾਰ ਤਾਂ ਜੀ ਆਲਰੇਡੀ ਵਰਿਡ ਹੈ, ਸਰਕਾਰ ਤਾਂ ਆਪਣੇ ਕੰਮ 'ਚ ਲੱਗੀ ਹੋਈ ਆ। ਅਸੀਂ ਤਾਂ ਕੋਈ ਪ੍ਰੈਸ਼ਰ ਨਹੀਂ ਹੈ, ਆਪਣਾ ਦਿਲ ਦੀ ਜਿਹੜੇ ਦਰਦ ਹਨ ਉਹ ਬਿਆਨ ਕਰਨ ਵਾਸਤੇ ਸੜਕਾਂ ਤੇ ਆਏ ਹਾਂ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਵੀ ਹਿੰਦੁਸਤਾਨ ਦੇ ਬੱਚੇ ਬੱਚੇ ਦੇ ਦਿਲ ਦੇ ਉੱਤੇ ਜਿਹੜਾ ਕਿੱਡਾ ਵੱਡਾ ਅਸਰ ਹੋਇਆ, ਜਿਹੜਾ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ, ਸਾਡੇ ਦੇਸ਼ ਦੇ ਉੱਤੇ ਹਮਲਾ ਕੀਤਾ।
ਕਿਆ ਜੇ ਇਹ ਰੋਸ ਮਾਰਚ ਇਕੱਠਾ ਕੱਢਿਆ ਜਾਂਦਾ, ਕਿਆ ਫਰਕ ਜ਼ਿਆਦਾ ਨਹੀਂ ਪੈਣਾ ਸੀਗਾ?
ਚਲੋ, ਤਾਂ ਕਾਮਨ ਪ੍ਰੋਗਰਾਮ ਤਾਂ ਜੀ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਉਹਨਾਂ ਨੂੰ ਦੇਣਾ ਹੁੰਦਾ, ਲੇਕਿਨ ਹਰ ਬੰਦੇ ਦੇ ਮਨ 'ਚ ਦਰਦ ਹੈ, ਤਾਂ ਹੀ ਸਾਰੇ ਰੋਸ ਪ੍ਰਗਟ ਕਰ ਰਹੇ।
ਸਰਕਾਰ ਨੇ ਜਿੱਦਾਂ ਹੈ ਉਹਨਾਂ ਦਾ ਪਾਣੀ ਬੰਦ ਕੀਤਾ ਹੈ, ਵਪਾਰ ਬੰਦ ਕੀਤਾ ਹੈ, ਉਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜੋ ਵੀ ਡਿਸੀਜਨ ਕੇਂਦਰ ਦੀ ਸਰਕਾਰ ਲੈ ਰਹੀ ਹੈ, ਜਿੱਦਾਂ ਕਾਂਗਰਸ ਦੀ ਹਾਈ ਕਮਾਂਡ ਨੇ, ਉਸੇ ਤਰੀਕੇ ਅਸੀਂ ਸਾਰਿਆਂ ਨੇ ਜੋ ਤਹਿ ਕੀਤਾ ਹੈਗਾ ਵੀ ਜੋ ਸਖਤ ਤੋਂ ਸਖਤ ਫੈਸਲਾ ਭਾਰਤ ਦੀ ਸਰਕਾਰ ਲਏਗੀ, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਹੋਏ ਸੀਗੇ ਸਾਡੇ ਨਾਲ ਮਿਲਟੀ ਕੰਬੋਜ ਜੀ, ਜਿਨ੍ਹਾਂ ਨੇ ਕਿਹਾ ਕਿ ਵੀ ਅੱਜ ਦੇਸ਼ ਦਾ ਜਿਹੜਾ ਬੱਚਾ ਬੱਚਾ ਹੈ ਉਹ ਰੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਰਾਜਪੁਰਾ ਵਾਸੀ, ਮੈਂ ਨਹੀਂ ਕਹਾਂਗਾ ਕਿ ਵੀ ਇਹ ਕਾਂਗਰਸ ਦੇ ਵਰਕਰ ਹੈਗੇ, ਰਾਜਪੁਰਾ ਵਾਸੀ, ਇਹਨਾਂ ਚੋਂ ਕਈ ਜਿਹੜੇ ਬੰਦੇ ਹੈਗੇ, ਮੈਨੂੰ ਨਹੀਂ ਲੱਗਦਾ ਕਿ ਵੀ ਉਹਨਾਂ ਨਾਲ ਕਾਂਗਰਸ ਨਾਲ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਹੈ। ਉਹ ਲੋਕ ਉਸ ਹਮਲੇ ਦੀ ਨਿੰਦਾ ਕਰਨ ਦੇ ਲਈ ਬਾਹਰ ਨਿਕਲੇ ਹੈ ਤੇ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਵੀ ਜਿਹੜਾ ਸਖਤ ਕਦਮ ਹੋਏ, ਸਖਤ ਕਦਮ ਚੱਕ ਕੇ ਉਹਨਾਂ ਜਿਹੜੇ ਆਤੰਕਵਾਦੀ ਹੈ ਉਹਨਾਂ ਨੂੰ ਇਹੋ ਜਿਹੀ ਨਸੀਹਤ ਦੇ ਕਿ ਵੀ ਉਹ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰ ਪਾਏ। ਕੈਮਰਾਮੈਨ ਮੋਹਿਤ ਦੇ ਨਾਲ ਪ੍ਰਦੀਪ ਚੌਧਰੀ, Action Punjab web news channel, Rajpura.